ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮਹੱਲਾ ਕੋੜੀਆਂ ਵਿਖੇ ਘਰ ਦੇ ਬਾਹਰ ਖੜਾ ਇੱਕ ਮੋਟਰਸਾਈਕਲ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਾਜੂ ਨੇ ਦੱਸਿਆ ਕਿ ਉਹਨਾਂ ਨੇ ਆਪਣਾ ਮੋਟਰਸਾਈਕਲ ਘਰ ਦੇ ਬਾਹਰ ਖੜਾ ਕੀਤਾ ਸੀ, ਤਾਂ ਜਦੋਂ ਉਹਨਾਂ ਨੇ ਘਰ ਦੇ ਬਾਹਰ ਦੇਖਿਆ ਤਾਂ ਉਸ ਜਗ੍ਹਾ ਤੇ ਮੋਟਰਸਾਈਕਲ ਨਹੀਂ ਮੌਜੂਦ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਕੈਮਰੇ ਵਿੱਚ ਇੱਕ ਨੌਜਵਾਨ ਉਹਨਾਂ ਦਾ ਮੋਟਰਸਾਈਕਲ ਚੋਰੀ ਕਰਕੇ ਲਿਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਸਾਰੀ ਘਟਨਾ ਦੇ ਸਬੰਧ ਵਿੱਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਉਕਤ ਚੋਰ ਨੂੰ ਕਾਬੂ ਕਰਕੇ ਬਣਦੀ ਸਖਤ ਕਾਨੂੰਨੀ ਕਾਰਵਾਈ ਕਰੇ। ਫਗਵਾੜਾ ਤੋਂ ਸ਼ਰਨਦੀਪ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਪਣਾ
ਰਾਜੂ ਸੋਨੀ।
ਹਾਂਜੀ, ਮੈਂ ਆਪਣਾ ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਇੱਥੇ ਦੇਰ ਰਾਤ ਖੜ੍ਹੇ ਆ?
ਉਹ ਇੱਦਾਂ ਰਾਤੀ ਮੋਟਰਸਾਈਕਲ ਬਾਹਰ ਖੜ੍ਹੀ ਸੀ ਆਪਣੀ, ਕੋਈ ਚੱਕ ਕੇ ਲੈ ਗਿਆ।
ਕਿੱਥੇ ਖੜ੍ਹੀ ਸੀ ਮੋਟਰਸਾਈਕਲ?
ਘਰ ਦੇ ਬਾਹਰ।
ਕਿਹੜੇ ਮੁਹੱਲੇ 'ਚ?
ਕੋੜਿਆਂ ਮੁਹੱਲੇ।
ਕੋੜਿਆਂ ਮੁਹੱਲੇ 'ਚ। ਕੋਈ ਮਾਡਲ ਵਗੈਰਾ ਹੈ ਕੁਛ?
ਹਾਂਜੀ, ਹੋਂਡਾ ਦਾ ਹੈਗਾ ਮੋਟਰਸਾਈਕਲ।
ਅਤੇ ਨੰਬਰ ਵਗੈਰਾ ਹੈ ਕੁਛ?
ਹਾਂਜੀ, 0319। ਨੰਬਰ।
ਕੋਈ ਸੀਸੀਟੀਵੀ ਕੈਮਰੇ 'ਚ ਆਏ ਬੰਦੇ?
ਹਾਂਜੀ।
ਕਿੰਨੇ ਬੰਦੇ ਸੀਗੇ ਜੀ?
ਇੱਕੋ ਹੀ ਬੰਦਾ ਸੀਗਾ।
ਇੱਕ ਬੰਦਾ ਆਇਆ?
ਇੱਕ ਬੰਦਾ।
ਕੋਈ ਕੈਮਰੇ 'ਚ ਆਏ?
ਇੱਕ ਕੈਮਰੇ 'ਚ ਆਇਆ ਹੈਗਾ।
ਕੋਈ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ ਜੀ?
ਕੰਪਲੇਂਟ ਕੀਤੀ ਹੈ, ਮੈਂ ਲਿਖ ਕੇ ਦੇ ਕੇ ਆਇਆ ਉਹਨੂੰ।
ਹਾਂ। ਅਤੇ ਰਾਤੀ ਲੈ ਕੇ ਗਏ?
ਕੱਲ੍ਹ ਰਾਤੀ 12:06।
ਕਿੰਨੇ ਵਿਅਕਤੀ ਸੀ, ਦੋ ਸੀ ਕਿ ਇੱਕ?
ਹਾਂਜੀ।
ਕਿੰਨੇ ਵਿਅਕਤੀ ਆਏ ਸੀ ਮੋਟਰਸਾਈਕਲ ਚੱਕਣ?
ਇੱਕੋ ਹੀ ਜਣਾ ਸੀਗਾ, ਮੋਟਰਸਾਈਕਲ ਤਾਂ ਇੱਕੋ ਹੀ ਲੈ ਕੇ ਜਾਂਦਾ ਪਿਆ ਸੀਗਾ।
ਠੀਕ ਆ।
ਹੂੰ।